ਦੇਖੋ, sidhu Moose Wala ਬਾਈ ਨੇ 2016 ਤੋਂ ਲੈ ਕੇ 2020 ਤੱਕ ਆਪਣੇ ਖੁਦ ਦੇ ਲਿਖੇ ਹੋਏ ਗਾਣੇ ਬਾਕੀ ਸਿੰਗਰਸ ਨੂੰ ਦਿੱਤੇ ਨੇ। ਉਹ ਗਾਣੇ sidhu ਬਾਈ ਨੇ ਆਪਣੀ ਆਵਾਜ਼ ਦੇ ਵਿੱਚ ਵੀ ਗਾਏ ਆ ਤੇ ਦੇਖਾਂਗੇ ਕਿ ਦੋਨਾਂ ਦੇ ਵਿੱਚ ਕਿੰਨਾ ਜ਼ਿਆਦਾ ਫਰਕ ਹੈ। ਸੋ ਜ਼ਿਆਦਾ ਸਮਾਂ ਨਹੀਂ ਲੈਂਦੇ, ਆਓ ਵੀਡੀਓ ਸ਼ੁਰੂ ਕਰਦੇ ਹਾਂ।
ਹਰ ਕੋਈ ਨਹੀਂ ਕਰ ਸਕਦਾ।
sidhu Moose Sidhu Moose Wala ਕੱਲਾ ਨਾਮ ਬਹੁਤ ਆ।
ਬੱਠਲ ਜਿੱਡਾ ਦਿਲ ਚਾਹੀਦਾ ਇਸ ਕੰਮ ਨੂੰ। ਤੇ ਮੈਂ ਮਾਣ ਲੱਗ ਰਿਹਾ, ਹੋਰ ਤੁਹਾਡਾ ਠੇਕਾ ਲਿਆ।
ਦੇਖੋ, sidhu ਬਾਈ ਦੀ ਸ਼ੁਰੂਆਤ ਹੋਈ ਸੀ ਇੰਡਸਟਰੀ ਦੇ ਵਿੱਚ 2016 ਦੇ ਵਿੱਚ। 2016 ਦੇ ਵਿੱਚ sidhu ਬਾਈ ਨੇ ਸਿਰਫ ਇੱਕ ਗਾਣਾ ਸੇਲ ਕੀਤਾ ਸੀ, ਉਹ ਵੀ Ninja ਨੂੰ।
ਦੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਲੈਂਦੇ ਸੀਨੇ ਤੇ। ਕਿਵੇਂ ਲੱਗਿਆ ਜੀ ਫਿਰ?
ਫਿਰ sidhu Moose Wala ਬਾਈ ਨੇ 2017 ਦੇ ਵਿੱਚ ਟੋਟਲ 5 Song ਦਿੱਤੇ ਸੀ ਖੁਦ ਲਿਖ ਕੇ ਦੂਜੇ ਸਿੰਗਰਸ ਨੂੰ, ਜਿਨ੍ਹਾਂ 'ਚ ਆਉਂਦੇ ਨੇ ਆ ਗਿਆ ਨੀ ਉਹੀ ਬਿੱਲੋ ਟਾਈਮ, ਜਿਹੜਾ ਦੀਪ ਜੰਡੂ ਨੇ ਗਾਇਆ ਸੀ।
ਸ਼ਹਿਰ ਤੇਰੇ ਵਿੱਚ ਮੇਰਾ ਨਾਂ ਗੂੰਜੂਗਾ।
ਟਿੱਬਿਆਂ 'ਚ ਭਾਵੇਂ ਮੇਰਾ ਮੂਸਾ ਪਿੰਡ ਨਹੀਂ ਆ।
ਫਿਰ ਆਉਂਦਾ Hummer, ਜਿਹੜਾ Elly Mangat ਨੇ ਗਾਇਆ ਸੀ।
ਸੜਕਾਂ ਤੇ ਹੁੰਦੀਆਂ ਨੇ ਬੰਦ ਗੱਡੀਆਂ ਨੀ ਜਦੋਂ
ਇਸ ਤੋਂ ਬਾਅਦ Death ਗਾਣਾ ਵੀ Elly Mangat ਨੇ ਗਾਇਆ ਸੀ।
ਜਿਹਦੇ ਹੱਥੋਂ ਨਾ ਸ਼ਿਕਾਰ ਕੋਈ ਬਚਿਆ।
ਤੂੰ ਉਸ ਜੱਟ ਦਾ ਸ਼ਿਕਾਰ ਕਰਨੀ।
ਜਿਹਦੀ ਲੈਣ ਤੋਂ ਤਲਾਸ਼ੀ ਮਾਮੇ ਡਰਦੇ।
ਤੂੰ ਉਹਨੂੰ ਅੱਖਾਂ ਨਾ ਫਿਰੇ ਫਰੋਲਦੀ।
ਤੂੰ ਉਹਦੇ ਨਾਲ ਮਿਲਾਵੇ ਅੱਖੀਆਂ।
ਲੰਗੇ ਮੌਤ ਵੀ ਨਾ ਜਿਹਦੇ ਕੋਲ ਦੀ।
ਲੰਗੇ ਮੌਤ ਵੀ ਨਾ ਜਿਹਦੇ ਕੋਲ ਦੀ।
ਫਿਰ Cadillac, ਜਿਹੜਾ ਗੇਮ ਚੇਂਜਰਸ ਨੂੰ ਦਿੱਤਾ ਸੀ।
ਹੱਥੀਂ ਵੱਡੀਆਂ ਸ਼ਿਕਾਰੀਆਂ ਨੇ ਜੋੜ ਤੇ।
ਇਸ ਤੋਂ ਬਾਅਦ ਆਉਂਦਾ Godfather ਗਾਣਾ, ਜਿਹੜਾ sidhu ਬਾਈ ਨੇ ਲਿਖਿਆ ਸੀ ਤੇ sippy gill ਨੇ ਗਾਇਆ ਸੀ।
ਤੇ sidhu ਮੂਸੇ ਵਾਲੇ ਨੂੰ ਰਗਾਂ 'ਚ ਦਲੇਰੀ।
ਇਸ ਤੋਂ ਬਾਅਦ ਆਉਂਦਾ ਸਾਲ 2018 ਤੇ ਇਸ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਗਾਣੇ, ਯਾਨੀ ਕਿ 10 ਗਾਣੇ ਟੋਟਲ sidhu ਬਾਈ ਨੇ ਖੁਦ ਲਿਖ ਕੇ ਦੂਜੇ ਸਿੰਗਰਸ ਨੂੰ ਗਾਉਣ ਲਈ ਦਿੱਤੇ ਸੀ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ sidhu ਬਾਈ ਨੇ ਉਹ ਲਿਖ ਕੇ ਸੇਲ ਕੀਤੇ ਸੀ ਬਾਕੀ ਸਿੰਗਰਸ ਨੂੰ, ਜਿਨ੍ਹਾਂ ਚੋਂ ਪਹਿਲਾ ਗਾਣਾ ਹੈ Glock, ਜਿਹੜਾ ਸਰਬ ਢਿੱਲੋਂ ਨੇ ਗਾਇਆ ਸੀ। ਫਿਰ Double Barrel Hommi Pabla ਨੇ ਗਾਇਆ ਸੀ। ਫਿਰ Challenge ਗਾਣਾ ਤੇ Yaari Badkaari ਗਾਣਾ Ninja ਨੇ ਗਾਇਆ ਸੀ। ਫਿਰ Dhokaa Song jass manak ਨੇ ਗਾਇਆ ਸੀ, ਪਰ ਇਹ ਵਾਲਾ ਗਾਣਾ sidhu ਬਾਈ ਨੇ ਆਪਣੇ ਕਾਲਜ ਟਾਈਮ ਦੇ ਵਿੱਚ ਲਾਈਵ ਵੀ ਗਾ ਕੇ ਪਾਇਆ ਹੋਇਆ ਸੀ। ਫਿਰ ਆਉਂਦਾ Vaseet ਗਾਣਾ, ਜਿਹੜਾ ਦਿਲਪ੍ਰੀਤ ਢਿੱਲੋਂ ਨੇ ਗਾਇਆ ਸੀ।
ਹੱਥ ਦੇ ਕੇ sidhu ਮੂਸੇ ਵਾਲੇ ਨੂੰ।
ਫਿਰ ਦਿਲ ਦੀਆਂ ਗੱਲਾਂ, Violent Street ਤੇ Enemies ਗਾਣਾ। ਫਿਰ ਆਉਂਦਾ ਸਾਲ 2019 ਤੇ ਇਸ ਸਾਲ sidhu ਬਾਈ ਨੇ ਟੋਟਲ 4 ਗਾਣੇ ਲਿਖ ਕੇ ਦਿੱਤੇ ਸੀ, ਜਿਨ੍ਹਾਂ ਚੋਂ ਬੱਬਲ ਰਾਏ ਨੇ ਗਾਇਆ ਸੀ Litt Lyf ਗਾਣਾ।
ਪਤਾ ਹੀ ਆ ਤੁਹਾਨੂੰ। ਮੂਸੇ ਵਾਲੇ ਦਾ ਗੀਤ ਆ ਬੱਲੀਏ। ਉਹ ਦਿਲ ਦਾ ਨਹੀਂ ਮਾੜਾ, ਜ਼ਿੰਦਗੀ ਜਿਉਣ ਦਾ ਸਵਾਦ ਲਈਏ।
ਫਿਰ ਇੱਕ ਗਾਣਾ ਸੀ ਕਿਉਂ ਨਹੀਂ ਦੇਖਦਾ, Russian Barrel ਤੇ Incidents। ਇਸ ਤੋਂ ਬਾਅਦ 2020 ਦੇ ਵਿੱਚ sidhu ਬਾਈ ਨੇ ਟੋਟਲ 2 ਗਾਣੇ ਦਿੱਤੇ ਸੀ ਲਿਖ ਕੇ, ਜਿਨ੍ਹਾਂ ਦੇ ਵਿੱਚੋਂ ਇੱਕ ਗਾਣਾ ਹੈ Kehar ਤੇ ਦੂਜਾ ਗਾਣਾ ਅੱਜ ਕੱਲ੍ਹ ਵੇ, ਜਿਹੜਾ ਬਾਰਬੀ ਮਾਨ ਨੇ ਗਾਇਆ ਸੀ, ਪਰ ਇਸ ਦਾ ਫੀਮੇਲ ਵਰਜਨ sidhu ਬਾਈ ਦੀ ਐਲਬਮ ਦੇ ਵਿੱਚ ਵੀ ਐਡ ਕੀਤਾ ਸੀ। ਸੋ ਇਹ ਸੀ ਉਹ Song ਜਿਹੜੇ sidhu ਬਾਈ ਨੇ ਖੁਦ ਲਿਖੇ ਸੀ ਪਰ ਗਾਏ ਕਿਸੇ ਹੋਰ ਸਿੰਗਰਸ ਨੇ ਸੀ। ਤੇ ਜੇ ਦੇਖਿਆ ਜਾਵੇ ਤਾਂ ਸਾਲ 2020 ਦੇ ਵਿੱਚ sidhu ਬਾਈ ਨੇ ਟੋਟਲ 10 ਗਾਣੇ, ਯਾਨੀ ਕਿ ਸਭ ਤੋਂ ਜ਼ਿਆਦਾ ਗਾਣੇ ਲਿਖ ਕੇ ਦਿੱਤੇ ਨੇ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। ਬਾਕੀ ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ। ਤੇ ਜਾਂਦੇ ਜਾਂਦੇ sidhu ਬਾਈ ਲਈ #JusticeForSidhuMoosewala ਵੀ ਜਰੂਰ ਲਿਖ ਕੇ ਜਾਇਓ।